ਸਿਖਰ ਤੇ ਪਹੁੰਚ ਗਏ ਨੇ, ਘਰ ਘਰ ਜਾ ਕੇ ਪ੍ਰਚਾਰ ਕਰ ਰਹੀਆਂ ਨੇ, ਉਹਨਾਂ ਦੇ ਲੀਡਰਾਂ ਵੱਲੋਂ ਦਿਨ ਰਾਤ ਇੱਕ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਸਾਰੀਆਂ ਹੀ ਪਾਰਟੀਆਂ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਵਾਰਿਸ ਪੰਜਾਬ ਦੇ ਅਕਾਲੀ ਦਲ ਹੋਣ, ਸਾਰੇ ਹੀ ਇਹ ਦਾਅਵਾ ਕਰ ਰਹੇ ਨੇ ਕਿ ਉਹ ਜਿੱਤ ਹਾਸਲ ਕਰਨਗੇ। ਪਰ ਅਸਲ ਦੇ ਵਿੱਚ ਹਕੀਕਤ ਕੀ ਹੈ, ਇਹ ਹਕੀਕਤ ਜਾਣਨ ਵਾਸਤੇ ਅਸੀਂ ਆਪਣੇ ਸੀਨੀਅਰ ਪੱਤਰਕਾਰ ਗੁਰਦਿਆਲ ਸਿੰਘ ਨਾਲ ਗੱਲ ਕਰ ਰਹੇ ਹਾਂ। ਗੁਰਦਿਆਲ ਸਿੰਘ ਆਪਣੀ ਸਾਰੀ ਜ਼ਿੰਦਗੀ ਤਰਨਤਾਰਨ ਦੇ ਵਿੱਚ ਹੀ ਗੁਜ਼ਾਰ ਰਹੇ ਨੇ ਤੇ ਇੱਥੇ ਹੀ ਉਹ ਜੰਮੇ ਪਲੇ ਨੇ ਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਲੀਡਰਾਂ ਦੀ ਉਹ ਕੁੰਡਲੀ ਜਾਣਦੇ ਵੀ ਨੇ। ਪਹਿਲਾਂ ਉਹਨਾਂ ਦਾ ਕਰਦੇ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਗੁਰਦਿਆਲ ਸਿੰਘ ਜੀ, ਜਿਸ ਤਰੀਕੇ ਦੇ ਨਾਲ ਹੁਣ ਇਹ ਜਿਹੜਾ ਚੋਣ ਪ੍ਰਚਾਰ ਸਿਖਰ ਵੱਲ ਵੱਧ ਰਿਹਾ ਹੈ ਤੇ ਲੋਕ ਵੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ, ਤੇ ਗਿਆਰਾਂ ਤਰੀਕ ਨੂੰ ਇੱਥੇ ਵੋਟਾਂ ਪੈਣੀਆਂ ਨੇ ਤੇ ਅੱਠ ਤਰੀਕ ਨੂੰ ਇੱਥੇ ਚੋਣ ਪ੍ਰਚਾਰ ਬੰਦ ਹੋ ਜਾਣਾ, ਤੇ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਸਿਆਸੀ ਪਾਰਟੀਆਂ ਦੀ ਪੋਜੀਸ਼ਨ ਕਿਹੋ ਜਿਹੀ ਹੈ?
ਹਾਂਜੀ ਜੀ ਜੀ। ਸਿਆਸੀ ਪਾਰਟੀਆਂ ਦੀ ਜ਼ੋਰ ਦੇ ਸਭ ਲਾ ਰਹੇ ਨੇ।
ਜੀ।
ਪੰਜ ਦਫ਼ਤਰ ਨੇ ਮੇਨ, ਪੰਜ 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 ਕੋਨਾ ਮੁਕਾਬਲਾ ਇੱਥੇ।
ਅੱਛਾ।
ਕਾਂਗਰਸ ਤੋਂ ਹੈਗੇ ਨੇ ਕਰਨਵੀਰ ਸਿੰਘ ਬੁਰਜ,
ਜੀ।
ਵਾਰਸ ਪੰਜਾਬ ਤੋਂ ਹੈ ਨੇ ਮਨਦੀਪ ਸਿੰਘ,
ਜੀ।
ਭਾਰਤੀ ਜਨਤਾ ਪਾਰਟੀ ਤੋਂ ਹੈ ਹਰਜੀਤ ਸਿੰਘ ਸੰਧੂ,
ਜੀ।
ਆਮ ਆਦਮੀ ਪਾਰਟੀ ਤੋਂ ਹੈ ਹਰਮੀਤ ਸਿੰਘ ਸੰਧੂ।
ਜੀ।
ਮੁਕਾਬਲਾ ਇਹਨਾਂ ਦਾ ਦਫ਼ਤਰ ਵੀ ਲਾਗੇ ਲਾਗੇ ਨੇ ਤੇ ਭੀੜ ਵੀ ਸਾਰੇ ਦਫ਼ਤਰਾਂ 'ਚ ਆ।
ਅਕਾਲੀ ਦਲ ਅਕਾਲੀ ਦਲ ਬਾਦਲ।
ਅਕਾਲੀ ਦਲ ਬਾਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ,
ਜੀ ਜੀ।
ਪਰ ਉਹ ਕਹਿੰਦੇ ਨੇ ਵੀ ਇਹ ਧਰਮੀ ਫੌਜੀ ਦੀ ਪਤਨੀ ਹੈ,
ਜੀ।
ਆਮ ਚਰਚਾ ਚੱਲ ਰਹੀ ਹੈ।
ਜੀ।
ਕਾਂਗਰਸ ਵਾਲੇ ਕੱਲ੍ਹ ਦੇ ਕਹਿਣ ਡਏ ਆ ਵੀ ਜੇ ਧਰਮੀ ਫੌਜੀ ਦੀ ਪਤਨੀ ਆ ਤੇ ਧਰਮੀ ਫੌਜੀ ਕਿੱਥੇ ਆ,
ਜੀ।
ਉਹਨੂੰ ਸਟੇਜ ਤੇ ਕਿਉਂ ਨਹੀਂ ਲਿਆਉਂਦੇ?
ਹਾਂਜੀ।
ਅਸੀਂ ਕਹਿੰਦੇ ਮਾਨ ਸਤਿਕਾਰ ਕਰਦੇ ਧਰਮੀ ਫੌਜੀ ਦਾ, ਪਰ ਉਹ ਜਿਹੜੇ ਪ੍ਰਾਪਤੀਆਂ ਉਹ ਧਰਮੀ ਫੌਜੀ ਦੀਆਂ ਇਹ ਖੁਦ ਦੱਸ ਰਹੇ ਨੇ ਜਾਂ ਉਹਨਾਂ ਦੀ ਬੇਟੀ ਦੱਸ ਰਹੀ ਆ ਕੰਚਨ ਕੌਰ,
ਹੂੰ ਹੂੰ ਜੀ।
ਤੇ ਉਹ ਖੁਦ ਕਿਉਂ ਨਹੀਂ ਉਹਨੂੰ ਲਿਆਉਂਦੇ?
ਅੱਛਾ।
ਔਰ ਜਿਹੜੇ ਆਪਣੇ ਆਮ ਆਦਮੀ ਪਾਰਟੀ ਵਾਲੇ ਆ ਕੁਛ ਆਦਮੀ, ਇਹ ਕਹਿੰਦੇ ਜੀ ਜੇ ਉਹ ਬਾਦਲ ਨੇ, ਸੁਖਬੀਰ ਬਾਦਲ ਨੇ ਗਲਤ ਆਦਮੀ ਟਿਕਟ ਦਿੱਤੀ, ਉਹਨਾਂ ਦਾ ਜੇ ਜਵਾਈ ਆ ਉਹ ਗੈਂਗਸਟਰ ਆ,
ਜੀ। ਅੱਛਾ।
ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਉਹ
ਇਹ ਇਸ ਤਰ੍ਹਾਂ ਦਾ ਦੋ ਦੋਸ਼ ਲਾ ਰਹੇ ਨੇ ਮਤਲਬ।
ਦੋਸ਼ ਲਾ ਰਹੇ ਨੇ। ਕਾਂਗਰਸ ਵਾਲੇ ਕਹਿ ਰਹੇ ਨੇ ਵੀ ਅਕਾਲੀ ਦਲ ਦੇ ਉਮੀਦਵਾਰ ਤੇ ਵੀ ਇਹ ਇਹ ਜੇ ਧਰਮੀ ਫੌਜੀ ਦੀ ਪਤਨੀ ਹੈ ਤੇ ਧਰਮੀ ਫੌਜੀ ਸਟੇਜਾਂ ਤੇ ਕਿਉਂ ਨਹੀਂ ਆਉਂਦੇ, ਖੁਦ ਪ੍ਰਚਾਰ ਕਿਉਂ ਨਹੀਂ ਕਰਦੇ ਆ ਕੇ?
ਠੀਕ ਹੈ।
ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਸੁਖਬੀਰ ਬਾਦਲ ਨੇ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦੇ ਦਿੱਤੀ ਆ, ਉਹਨਾਂ ਦਾ ਜਵਾਈ ਗੈਂਗਸਟਰ ਆ।
ਠੀਕ ਹੈ। ਅੱਛਾ।
ਔਰ ਅਕਾਲੀ ਦਲ ਦੇ ਜਿਹੜੇ ਲੀਡਰ ਆ ਉਹ ਕਹਿੰਦੇ ਜੇ ਉਹ ਗੈਂਗਸਟਰ ਆ ਤੇ ਗੈਂਗਸਟਰ ਬਣਾਇਆ ਕਿਹਨੇ ਆ?
ਜੀ।
ਉਹਨੂੰ ਪਿਸਤੌਲ, ਉਹ ਜਿਹੜੀ ਉਹਦੀ ਗੈਂਗਸਟਰ ਦੀ ਪਤਨੀ ਆ ਕੰਚਨ ਕੌਰ, ਬੀਬੀ ਸੁਖਵਿੰਦਰ ਕੌਰ ਦੀ ਬੇਟੀ,
ਹਾਂ ਹਾਂ ਹਾਂ
ਉਹ ਆਮ ਸਟੇਜਾਂ ਤੇ ਪ੍ਰਚਾਰ ਕਰ ਰਹੀ ਆ ਵੀ ਗੈਂਗਸਟਰ ਤੇ ਇੱਕ ਸਾਰੇ ਕਹਿੰਦੇ ਗੈਂਗਸਟਰ ਆ ਮੇਰਾ ਘਰ ਵਾਲਾ, ਉਹਨੂੰ ਗੈਂਗਸਟਰ ਬਣਾਇਆ ਕਿਸ ਨੇ?
ਹਾਂ ਜੀ।
ਪਿਸਤੌਲ ਪਹਿਲੋਂ ਕਿਸ ਨੇ ਫੜਾਇਆ? ਹਰਮੀਤ ਸਿੰਘ ਸੰਧੂ ਨੇ ਪਹਿਲੋਂ ਪਿਸਟਲ ਫੜਾਇਆ ਉਹਨੂੰ,
ਅੱਛਾ।
ਤਾਂ ਗੈਂਗਸਟਰ ਬਣਿਆ।
ਠੀਕ ਹੈ।
ਉਹਨਾਂ ਨੇ ਇੱਕ ਆਜ਼ਾਦ ਗਰੁੱਪ ਬਣਾਇਆ ਸੀ, ਜਿਹੜੇ ਗੈਂਗ ਜਿਹਨਾਂ ਨੂੰ ਗੈਂਗਸਟਰ ਕਹਿੰਦੇ ਆ, ਉਹਨਾਂ ਆਜ਼ਾਦ ਗਰੁੱਪ ਬਣਾਇਆ ਸੀ ਝਬਾਲ ਏਰੀਏ ਵਿੱਚ।
ਠੀਕ ਹੈ।
ਉੱਥੇ ਉਹਨਾਂ ਦੇ ਤਰਤਾਲੀ ਸਰਪੰਚ ਨੇ ਜਿੱਤੇ ਗੈਂਗਸਟਰ, ਜਿਹੜੇ ਆਜ਼ਾਦ ਗਰੁੱਪ ਕਹਿੰਦੇ ਸੀ।
ਜੀ।
ਤਰਨਤਾਰਨ ਦੇ ਪੰਜੀ ਐਮ ਸੀ ਆ ਤੇ ਪੰਜੀ ਐਮ ਸੀ ਵਿੱਚੋਂ ਉਹਨਾਂ ਦੇ ਅੱਠ ਐਮ ਸੀ ਜਿਹੜੇ ਆ ਉਹ ਜਿੱਤੇ ਸੀ।
ਜੀ।
ਜਦੋਂ ਇਹ ਟਿਕਟ ਅਨਾਉਂਸ ਕੀਤੀ ਗਈ ਬੀਬੀ ਨੂੰ, ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ, ਇਹ ਪ੍ਰੋਫੈਸਰ ਵੀ ਨੇ, ਪ੍ਰਿੰਸੀਪਲ ਵੀ ਰਿਟਾਇਰ ਹੋਏ ਨੇ, ਤੇ ਉਹਨਾਂ ਨੂੰ ਜਦੋਂ ਟਿਕਟ ਅਨਾਉਂਸ ਕੀਤੀ ਗਈ ਉਦੋਂ ਇਹ ਇੱਕ ਨੰਬਰ ਦਾ ਇਕੱਠ ਹੋਇਆ ਪਿੰਡਾਂ ਦਾ ਬਹੁਤ ਭਾਰੀ ਝਬਾਲ ਏਰੀਏ 'ਚ।
ਜੀ, ਠੀਕ ਹੈ। ਅੱਛਾ।
ਉੱਥੇ ਸੁਖਬੀਰ ਬਾਦਲ ਨੇ ਉਹ ਜਿਹੜਾ ਗਰੁੱਪ ਆਜ਼ਾਦ ਗਰੁੱਪ ਸੀ ਉਹਨੂੰ ਅਕਾਲੀ ਦਲ 'ਚ ਸ਼ਾਮਲ ਕਰ ਲਿਆ ਤੇ ਤਾਂ ਟਿਕਟ ਐਲਾਨ ਕੀਤੀ।
ਠੀਕ ਹੈ।
ਹੁਣ ਦੂਜੇ ਪਾਸੇ ਆ ਜਾਈਏ ਵਾਰਸ ਪੰਜਾਬ ਦੇ ਜਿਹੜੇ ਮਨਦੀਪ ਸਿੰਘ ਆ,
ਹਾਂ ਹਾਂ
ਉਹ ਕਹਿੰਦੇ ਉਹਨਾਂ ਵਾਰਸ ਪੰਜਾਬ ਦੇ ਮੈਂ ਉਮੀਦਵਾਰ ਆ, ਲਿਖਿਆ ਵੀ ਵਾਰਸ ਪੰਜਾਬ ਦੇ ਉੱਥੇ ਉਹਨਾਂ ਦੇ ਬੋਰਡ ਤੇ ਦਫ਼ਤਰ 'ਚ, ਪਰ ਉਹਨਾਂ ਨੇ ਵਾਰਸ ਪੰਜਾਬ ਵਾਲਿਆਂ ਦੀ ਸਪੋਰਟ ਨਹੀਂ ਲਈ, ਉਹਨਾਂ ਨੇ ਆਜ਼ਾਦ ਗਰੁੱਪ ਵੱਲੋਂ ਕਾਗਜ਼ ਦਾਖਲ ਕਰਾਏ ਨੇ।
ਜੀ। ਅੱਛਾ।
ਜਿਹੜੇ ਅੰਦਰ ਦਾਖਲ ਕਰਾਏ ਕਾਗਜ਼ ਐਸਡੀਐਮ ਕੋਰਟ ਦੇ ਵਿੱਚ ਆਪਣੇ ਨਾਮਜ਼ਦਗੀ ਪੱਤਰ, ਉਹ ਆਜ਼ਾਦ ਉਮੀਦਵਾਰ ਵੱਲੋਂ ਦਾਖਲ ਕਰਾਏ ਨੇ।
ਆਜ਼ਾਦ ਉਮੀਦਵਾਰ ਜੀ।
ਔਰ ਦੂਜੇ ਨੰਬਰ ਤੇ ਗੱਲ ਇਹ ਆ ਵੀ ਉਹਨਾਂ ਦੀ ਮਦਦ ਕਰ ਰਿਹਾ ਵਾ ਸਿਮਰਨਜੀਤ ਸਿੰਘ ਮਾਨ
ਹੂੰ।
ਤੇ ਨਵ ਸਰਜੀਤ ਜਿਹੜਾ ਅਕਾਲੀ ਦਲ ਆ ਜਿਹਦੇ ਪ੍ਰਧਾਨ ਨੇ
ਗਿਆਨੀ ਹਰਪ੍ਰੀਤ ਸਿੰਘ।
ਗਿਆਨੀ ਹਰਪ੍ਰੀਤ ਸਿੰਘ ਉਹ।
ਠੀਕ ਹੈ।
ਹੁਣ ਮਜ਼ੇ ਦੀ ਗੱਲ ਇਹ ਦੇਖਣ ਚ ਆਉਂਦੀ ਆ ਵੀ ਜਿਹੜਾ ਮਨਦੀਪ ਸਿੰਘ ਨੇ ਦਫ਼ਤਰ ਖੋਲ੍ਹਿਆ ਉਹ ਤਾਂ ਅਲੱਗ ਆ,
ਹੂੰ ਹੂੰ
ਉੱਥੇ ਵਾਰਸ ਪੰਜਾਬ ਨਾਲ ਜਿਹੜੇ ਅੰਮ੍ਰਿਤਪਾਲ ਨਾਲ ਸੰਬੰਧਿਤ ਲੋਕ ਉੱਥੇ ਆ ਰਹੇ ਨੇ।
ਠੀਕ ਹੈ।
ਜਿਹੜਾ ਸਿਮਰਜੀਤ ਸਿੰਘ ਅਮਰਸੀ ਅੰਮ੍ਰਿਤਸਰ ਅਕਾਲੀ ਦਲ ਦਾ ਦਫ਼ਤਰ ਆ, ਸਿਮਰਜੀਤ ਸਿੰਘ ਮਾਨ ਜੀ ਦੇ ਪ੍ਰਧਾਨ ਆ, ਉਹਨਾਂ ਨੇ ਗੋਇੰਦਵਾਲ ਬਾਈਪਾਸ ਤੇ ਦਫ਼ਤਰ ਖੋਲ੍ਹਿਆ ਅਲੱਗ।
ਅੱਛਾ।
ਦੂਜੇ ਨੰਬਰ ਤੇ ਉਹਨਾਂ ਦੀ ਮਦਦ ਕਰ ਰਹੇ ਨੇ ਅਕਾਲੀ ਦਲ ਸਰਜੀਤ ਜਿਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ।
ਜੀ।
ਉਹਨਾਂ ਨੇ ਆਪਣਾ ਅੰਮ੍ਰਿਤਸਰ ਰੋਡ ਤੇ ਬਾਈਪਾਸ ਤੋਂ ਅਗਲੇ ਪਾਸੇ ਇੱਕ ਬੰਦ ਪਿਆ ਸੀ ਪੈਟਰੋਲ ਪੰਪ, ਉੱਥੇ ਵੱਖਰਾ ਦਫ਼ਤਰ ਖੋਲ੍ਹਿਆ।
ਅੱਛਾ।
ਉਹ ਜਦੋਂ ਆਉਂਦੇ ਨੇ ਸਪੋਰਟ ਤੇ, ਤੇ ਉਹ ਆਪਣੇ ਉੱਥੇ ਦਫ਼ਤਰ 'ਤੇ ਬਹਿੰਦੇ ਆ, ਜਦੋਂ ਕਿ ਜਿਹੜਾ ਚੋਣ ਦਫ਼ਤਰ ਆ ਉੱਥੇ ਨਹੀਂ ਜਾਂਦੇ।
ਅੱਛਾ।
ਉਹ ਪਿੱਛੇ ਥੋੜ੍ਹੇ ਦਿਨ ਹੋਏ ਆ, ਉਹਨਾਂ ਨੇ ਕਾਨਫਰੰਸ ਕੀਤੀ, ਉਹਨਾਂ ਨੇ ਉੱਥੇ ਕੀਤੀ, ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਲੜਕਾ, ਸਰਜੀਤ ਸਿੰਘ ਰਖੜਾ, ਆਪਣਾ ਰਘਬੀਰ ਸਿੰਘ ਰਾਜਾ ਸਾਹਿਬ ਸੀ, ਗੁਰਪ੍ਰਤਾਪ ਵਡਾਲਾ, ਇਹ ਜਿੰਨੇ ਇਹਨਾਂ ਦੇ ਮੁੱਖ ਲੀਡਰ ਸਨ, ਇਹ ਸਾਰੇ ਉੱਥੇ ਆਏ, ਇਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ।
ਜੀ। ਹੂੰ। ਜੀ। ਜੀ। ਠੀਕ ਹੈ।
ਜੇ ਸਿਮਰਨਜੀਤ ਸਿੰਘ ਮਾਨ ਦੇ ਹਮਾਇਤੀ ਆਉਂਦੇ ਨੇ ਤਾਂ ਉਹ ਗੋਇੰਦਵਾਲ ਬਾਈਪਾਸ ਤੇ ਆਉਂਦੇ ਨੇ।
ਮਤਲਬ ਕੋਈ ਹਉਮੈ ਦੀ ਟਕਰਾਓ ਹੈ ਇਹ?
ਇਹ ਆਪਣੇ ਆਪਣੇ ਅਕਾਲੀ ਦਲ ਨੂੰ ਭੰਗ ਨਹੀਂ ਕਰਨਾ ਚਾਹੁੰਦੇ, ਦੱਸ ਆਪਣੀ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦੇ ਆ।
ਹਾਂ। ਅੱਛਾ।
ਇੱਦਾਂ ਕਿੱਦਾਂ ਇੱਕ ਦੂਜੇ ਦੀ ਸਪੋਰਟ ਕੀਤੀ ਜਾ ਸਕਦੀ?
ਮਤਲਬ ਤਾਲਮੇਲ ਦੀ ਕਮੀ ਹੈ।
ਤਾਲਮੇਲ ਹੈ ਨਹੀਂ ਜੀ।
ਠੀਕ ਹੈ।
ਇਹਨਾਂ ਨੇ ਥੋੜ੍ਹੇ ਦਿਨ ਹੋਇਆ ਪ੍ਰੈਸ ਕਾਨਫਰੰਸ, ਪਰਮਿੰਦਰ ਸਿੰਘ ਢੀਂਡਸੇ ਦਾ ਮੈਨੂੰ ਫੋਨ ਆਇਆ ਵੀ ਪ੍ਰੈਸ ਕਾਨਫਰੰਸ ਹੈ ਜੀ ਆਓ।
ਜੀ।
ਮੈਂ ਆਪਣੀ ਰੂਟੀਨ 'ਚ ਹੀ ਮਨਦੀਪ ਸਿੰਘ ਦੇ ਦਫ਼ਤਰ 'ਚ ਚਲੇ ਗਿਆ, ਉੱਥੇ ਸਵਾ ਚਾਰ ਵਜੇ ਤੱਕ ਬੈਠਾ ਰਿਹਾ।
ਜੀ।
ਉਹਨਾਂ ਪੁੱਛਿਆ, ਮੈਂ ਕਿਹਾ ਜੀ ਇੱਥੇ ਪਰਮਿੰਦਰ ਸਿੰਘ ਢੀਂਡਸੇ ਦੀ ਪ੍ਰੈਸ ਕਾਨਫਰੰਸ ਦਾ ਫੋਨ ਆਇਆ ਸੀ।
ਜੀ।
ਉਹ ਕਹਿੰਦੇ ਜੀ ਇੱਥੇ ਕੋਈ ਪ੍ਰੈਸ ਕਾਨਫਰੰਸ ਨਹੀਂ।
ਅੱਛਾ।
ਜਿੱਥੋਂ ਫੋਨ ਮੈਨੂੰ ਆਇਆ ਸੀ ਮੈਂ ਉੱਥੇ ਫੋਨ ਕੀਤਾ ਵੀ ਪਰਮਿੰਦਰ ਸਿੰਘ ਢੀਂਡਸੇ ਦੀ ਪ੍ਰੈਸ ਕਾਨਫਰੰਸ ਸੀ। ਉਹ ਕਹਿੰਦੇ ਜੀ ਸਾਡਾ ਦਫ਼ਤਰ ਲੱਗ ਗਿਆ ਅੰਮ੍ਰਿਤਸਰ ਬਾਈਪਾਸ ਤੋਂ ਅੱਗੇ ਕਰਕੇ।
ਹਾਂ। ਠੀਕ ਹੈ।
ਇਸ ਕਰਕੇ ਇਹਨਾਂ ਦਾ ਕੋਈ ਤਾਲਮੇਲ ਨਹੀਂ ਆ। ਲੋਕ ਇਹਨਾਂ ਦੇ ਨਾਲ ਨੇ, ਪਰ ਇਹਨਾਂ ਦੇ ਤਾਲਮੇਲ ਤੋਂ ਸੱਖਣੇ ਨੇ ਇਹ।
ਅੱਛਾ, ਮੈਨੂੰ ਇੱਕ ਗੁਰਦਿਆਲ ਸਿੰਘ ਜੀ ਇਹ ਦੱਸੋ, ਜਿਹੜੀ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਹੈ, ਉਸ ਵੱਲੋਂ ਵੀ ਬਹੁਤ ਜ਼ੋਰ ਲਗਾਇਆ ਜਾ ਰਿਹਾ ਹੈ ਤੇ ਜਿਹੜੇ ਹਰਮੀਤ ਸਿੰਘ ਸੰਧੂ, ਜਿਹੜੇ ਕਿ ਪਹਿਲਾਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਹੋਇਆ ਕਰਦੇ ਸੀ ਜਾਂ ਲੀਡਰ ਹੋਇਆ ਕਰਦੇ ਸੀਗੇ, ਹੁਣ ਅਲੱਗ ਹੋ ਕੇ ਆਪਣਾ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਉਹਨਾਂ ਦੀ ਕਹੀ ਜਿਹੀ ਪੋਜੀਸ਼ਨ ਹੈ?
ਹਾਂਜੀ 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 ਉਹਨਾਂ ਦੀ ਪੋਜੀਸ਼ਨ ਤੇ ਚੰਗੀ ਆ।
ਜੀ।
ਤਰਨ ਤਾਰਨ ਦੇ ਵਿੱਚ ਉਹਨਾਂ ਨੂੰ ਪਾਰਟੀ ਕਰਕੇ ਵੋਟ ਨਹੀਂ ਪੈਣਾ।
ਜੀ।
ਉਹਨਾਂ ਦੀ ਨਿੱਜੀ ਜਿਹੜੀ ਆ ਜ਼ਿੰਦਗੀ ਸੀ, ਤਿੰਨ ਵਾਰ ਉਹ ਐਮ ਐਲ ਏ ਬਣੇ, ਇੱਕ ਵਾਰੀ ਆਜ਼ਾਦ ਜਿੱਤੇ, ਦੋ ਵਾਰੀ ਉਹ ਅਕਾਲੀ ਦਲ ਬਾਦਲ ਦੀ ਟਿਕਟ ਦਿੱਤੇ।
ਹੂੰ। ਹੂੰ ਹੂੰ ਹੂੰ।
ਲੇਕਿਨ ਉਹਨਾਂ ਨੇ ਤਿੰਨ ਵਾਰੀ ਜਿੱਤਣ ਦੇ ਨਾਲ ਆਪਣੀ ਪਾਰਟੀਬਾਜ਼ੀ ਦੀ ਗੱਲ ਨਹੀਂ ਉਹ ਕੀਤੀ।
ਜੀ।
ਜੇ ਕੋਈ ਕਾਂਗਰਸੀ ਗਿਆ ਤਾਂ ਉਹਦਾ ਵੀ ਕੰਮ ਕੀਤਾ, ਜੇ ਕੋਈ ਬਾਹਰੋਂ ਦੂਜਾ ਦੂਜੀ ਕਿਸੇ ਪਾਰਟੀ ਦਾ ਗਿਆ ਉਹਦਾ ਵੀ ਕੰਮ ਕੀਤਾ।
ਠੀਕ ਹੈ।
ਉਹਨਾਂ ਪਾਰਟੀਬਾਜ਼ੀ 'ਚ ਨਹੀਂ ਪਏ, ਇਸ ਕਰਕੇ ਉਹਨਾਂ ਨੂੰ ਹੁਣ ਉਹਦਾ ਹੀ ਜਿਹੜਾ ਵਾ ਮੁਆਵਜ਼ਾ ਜਿਹੜਾ ਕੀਤਾ ਸੀ ਉਹ
ਉਹਨੂੰ ਲਾਭ ਮਿਲ ਸਕਦਾ ਇਸ ਗੱਲ ਦਾ।
ਉਹਨਾਂ ਦੀ ਸਪੋਰਟ ਲੋਕ ਕਰ ਰਹੇ ਨੇ।
ਠੀਕ ਹੈ।
ਜਿਹੜੇ ਕਈ ਕਾਂਗਰਸੀ ਵੀ ਆ, ਜਿਹੜੇ ਕਈ ਅਕਾਲੀ ਵੀ ਆ, ਉਹ ਵੀ ਉਹਨਾਂ ਦੀ ਇਸ ਵੇਲੇ ਸਪੋਰਟ ਤੇ ਨੇ।
ਹਾਂ ਹਾਂ ਹਾਂ, ਠੀਕ ਹੈ।
ਤੇ ਦੁਕਾਨਦਾਰ ਵੀ, ਜਿੰਨੇ ਕਿ ਦੁਕਾਨਦਾਰ ਨੇ, ਸਰਕਾਰੀ ਮੁਲਾਜ਼ਮ ਵਗੈਰਾ ਲੋਕਲ ਜਿਹੜੇ ਆ, ਕਿਉਂਕਿ ਉਹਨਾਂ ਦੇ ਉਹਨਾਂ ਦੇ ਪੁਰਾਣੇ ਇੱਥੇ ਵੀਹ ਪੰਜੀ ਵੀਹ ਦੇ ਕਰੀਬ ਪਹਿਲੇ ਹੀ ਕੌਂਸਲਰ ਹੈਗੇ ਨੇ, ਤੇ ਉਹਨਾਂ ਚੋਂ ਹੁਣ ਵੀ ਅੱਠ ਨੌ ਜਿੱਤੇ ਆ ਉਹਨਾਂ ਦੇ ਹਮਾਇਤੀ।
ਹਾਂ ਹਾਂ ਹਾਂ, ਹੂੰ ਹੂੰ ਹੂੰ।
ਉਹ ਨਾ ਵੀ ਹਰਮੀਤ ਸਿੰਘ ਸੰਧੂ ਮਿਲਣ ਤੇ ਜਿਹੜੇ ਉਹਨਾਂ ਦੇ ਕੌਂਸਲਰ ਆ ਉਹਨਾਂ ਦੇ ਕੰਮ ਕਿਸੇ ਦਾ ਵੀ ਅੜਿਆ ਫੜਿਆ ਕੰਮ ਕਰ ਦਿੰਦੇ ਨੇ।
ਇੱਕ ਮੈਨੂੰ ਇਹ ਦੱਸੋ ਵੀ ਜਿਹੜੇ ਕਾਂਗਰਸੀ ਉਮੀਦਵਾਰ ਨੇ ਕਰਨਵੀਰ ਸਿੰਘ ਕੰਗ, ਆਪਣੇ ਕਰਨਵੀਰ ਸਿੰਘ ਬੁਰਜ, ਹਾਂਜੀ, ਜਿਹੜੇ ਬੁਰਜ ਨੇ ਉਹਨਾਂ ਦੀ ਕਿਸ ਤਰੀਕੇ ਨਾਲ ਮੁਹਿੰਮ ਚੱਲ ਰਹੀ ਹੈ, ਤੇ ਦੂਜੇ ਪਾਸੇ ਜਿਵੇਂ ਰਾਜਾ ਵੜਿੰਗ ਹੁਣ ਇੱਕ ਵਿਵਾਦ ਵਿੱਚ ਫਸ ਗਏ ਨੇ, ਉਹਦਾ ਕੀ ਪ੍ਰਭਾਵ ਹੈ ਲੋਕਾਂ ਤੇ?
ਕਰਨਵੀਰ ਸਿੰਘ ਬੁਰਜ ਵਾ ਜੀ ਕਾਂਗਰਸ ਦੇ ਉਮੀਦਵਾਰ। ਹਾਂ, ਮੈਂ ਤੁਹਾਨੂੰ ਇਹ ਗੱਲ ਦੱਸਣ ਲਿਆ ਵੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ, ਇੱਥੇ ਤਰਨਤਾਰਨ ਤੋਂ ਕਾਂਗਰਸ ਦੇ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ।
ਹੂੰ। ਜੀ।
ਉਹਨਾਂ ਦਾ ਪਿਛੋਕੜ ਕਾਂਗਰਸੀ ਆ ਤੇ ਉਹ ਸ਼੍ਰੋਮਣੀ ਕਮੇਟੀ ਨਾਲ ਵੀ ਸੰਬੰਧਿਤ ਆ।
ਅੱਛਾ।
ਉਹਨਾਂ ਦੇ ਬਜ਼ੁਰਗ ਸ਼੍ਰੋਮਣੀ ਕਮੇਟੀ ਵੇਲੇ ਵੀ, ਜਦੋਂ ਸ਼੍ਰੋਮਣੀ ਕਮੇਟੀ ਬਣੀ ਉਦੋਂ ਵੀ ਉਹ ਉਸ ਵੀ ਘੱਲੂਘਾਰੇ ਵਿੱਚ ਮਦਦ ਕਰਦੇ ਰਹੇ ਗੁਰਦੁਆਰੇ ਸਜਾਉਣ ਦੇ ਵਿੱਚ।
ਜੀ।
ਪਰ ਇਹ ਜੇ ਕਰਨਵੀਰ ਬੁਰਜ ਨੇ, ਇਹ ਲੋਕਾਂ ਤਰਨਤਾਰਨ ਸ਼ਹਿਰ ਵਿੱਚ ਵਿਚਰੇ ਨਹੀਂ ਗਾ।
ਜੀ।
ਲੋਕੀ ਖਾਸ ਕਰਕੇ ਇਹਨਾਂ ਨੂੰ ਨਾਂ ਤੋਂ ਜਾਣਦੇ ਨੇ, ਸ਼ਕਲ ਤੋਂ ਬਹੁਤ ਘੱਟ ਜਾਣਦੇ ਨੇ, ਕਿਉਂ ਅਜੇ ਤੱਕ ਵੀ ਇਹ ਚੋਣਾਂ ਦੇ ਸੱਤ ਅੱਠ ਦਿਨ ਰਹਿ ਗਏ ਆ, ਪਰ ਇਹ ਸ਼ਹਿਰ 'ਚ ਇਹਨਾਂ ਨੇ ਗੇੜਾ ਨਹੀਂ ਮਾਰਿਆ ਅਜੇ ਤੱਕ।
ਹੂੰ ਹੂੰ ਠੀਕ ਹੈ।
ਉਹ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਆ,
ਹਾਂਜੀ ਹਾਂ,
ਉਹ ਮੈਨੂੰ ਲੱਗਦਾ ਕਿ ਆਪ ਉਤਰਿਆ ਵਾ। ਉਹ ਸਾਢੇ ਸੱਤ ਅੱਠ ਵਜੇ ਬਾਜ਼ਾਰਾਂ 'ਚ ਫਿਰਦਾ ਜਦੋਂ ਦੁਕਾਨਾਂ ਬੰਦ ਹੋ ਜਾਂਦੀਆਂ।
ਅੱਛਾ।
ਮੇਰੀ ਥੱਲੇ ਦੁਕਾਨ ਦੇ, ਮੇਰੇ ਘਰ ਦੇ ਥੱਲੇ ਮੇਰੀ ਦੁਕਾਨ, ਇੱਕ ਦੁਕਾਨ ਆ ਮੈਂ ਦਿੱਤੀ
ਜੀ।
ਗੁਰਮੀਤ ਸਿੰਘ ਰਾਜਪੂਤ, ਉਹ ਬਲਾਕ ਕਾਂਗਰਸ ਦਾ ਪ੍ਰਧਾਨ ਰਿਹਾ ਤੇ ਹੁਣ ਵੀ ਉਹ ਕਾਂਗਰਸੀ ਸੀ।
ਜੀ। ਜੀ।
ਉਹਨੇ ਉਹਦੇ ਗਲ 'ਚ ਹਾਰ ਪਾਇਆ ਤੇ ਮੈਂ ਤੇ ਦੋ ਜਣੇ ਉਹਦੇ ਪਿੱਛੇ ਖਲੋਤੇ ਆ।
ਜੀ।
ਉਹਨੇ ਸਾਨੂੰ ਕੁਆਇਆ ਤੱਕ ਨਹੀਂ ਵੀ ਤੁਸੀਂ ਭਾਈ ਸਤਿ ਸ੍ਰੀ ਅਕਾਲ ਸੱਤ ਸੱਤ ਕਰਕੇ ਵੀ ਵੋਟ ਕਾਂਗਰਸ ਨੂੰ ਪਾਇਓ।
ਜੀ।
ਹੂੰ ਉਹ ਕਿਸੇ ਨੂੰ ਕਹਿੰਦਾ ਹੀ ਨਹੀਂ।
ਹਾਂ ਹਾਂ
ਉਹਦੀ ਧੌਣ ਦੇ ਵਿੱਚ ਕਿੱਲਾ, ਜਿਵੇਂ ਕਹਿੰਦੇ ਨਾ ਲੋਕੀ ਕਹਿੰਦੇ ਆ ਵੀ ਉਹਦੀ ਧੌਣ ਤੇ ਕਿੱਲਾ ਵਾ, ਇੱਕ ਉਹ ਜਾਤੀਵਾਦ 'ਚ ਬੜਾ ਪੈ ਗਿਆ।
ਹਾਂ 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 ਹੂੰ
ਹੂੰ ਉਹ ਸਰਦਾਰ ਬੂਟਾ ਸਿੰਘ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ, ਹੋਰ ਵੀ ਬੜੇ ਬੜੇ ਉਹ ਚੌਦਾਂ ਤੇ ਰਹੇ ਆ।
ਓਕੇ, ਠੀਕ ਹੈ। ਜੀ ਜੀ।
ਉਹ ਕਹੀ ਜਾਂਦਾ ਜੀ ਉਹਨੂੰ ਉੱਥੋਂ ਫੜ ਕੇ ਲੈਣ ਦਾ, ਪੱਠੇ ਵੱਢ ਦੇਣ ਲੈਣ ਦਾ, ਜਦੋਂ ਕਿ ਉਹ ਟੀਚਰ ਸੀ,
ਹਾਂ ਹਾਂ। ਪੀ ਐਚ ਡੀ ਸੀਗਾ,
ਪੀ ਐਚ ਡੀ ਪੜ੍ਹਿਆ ਲਿਖਿਆ ਬੰਦਾ ਸੀ ਉਹ,
ਐਮ ਏ ਸੀਗਾ, ਪੀ ਐਚ ਡੀ ਸੀਗਾ, ਤੇ ਉਸ ਜ਼ਮਾਨੇ ਤੋਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ ਗੱਲ ਹੈ।
ਤੇ ਬਹੁਤ ਉਸ ਜ਼ਮਾਨੇ 'ਚ ਭਲੇ ਜ਼ਮਾਨੇ ਪੜ੍ਹਿਆ ਲਿਖਿਆ ਬੰਦਾ ਸੀ, ਤੇ ਉਹਨੂੰ ਲਿਆਂਦਾ ਇਹਨਾਂ ਨੇ ਕਾਂਗਰਸ ਦੇ ਨੇ।
ਹਾਂਜੀ ਹਾਂ।
ਉਹ ਕਹੀ ਜਾਂਦਾ ਜੀ ਉਹ ਪੱਠੇ ਵੱਢ ਨੂੰ ਲੈਂਦਾ ਉੱਥੇ, ਉਹਦਾ ਰੰਗ ਵੀ ਕਾਲਾ ਸੀ, ਵੀ ਤੂੰ ਭਾਈ ਰੰਗ ਝੱਟਣਾ ਵਾ, ਹੈਂ, ਰੰਗ ਤਾਂ ਦੋ ਹੀ ਆ, ਕਾਲਾ ਤੇ ਗੋਰਾ।
ਹਾਂਜੀ। ਹਾਂ। ਠੀਕ ਹੈ। ਠੀਕ ਹੈ ਜੀ।
ਇਸ ਕਰਕੇ ਇਹਦੇ ਨਾਲ ਵੀ ਇਹਦੀਆਂ ਜਿਹੜੀਆਂ ਨਾ ਕਾਂਗਰਸ ਦੀਆਂ ਵੋਟਾਂ ਨੂੰ ਥੋੜਾ ਬਹੁਤਾ ਫਰਕ ਪਊਗਾ।
ਗੁਰਦਿਆਲ ਸਿੰਘ ਜੀ, ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਸ ਵੱਲੋਂ ਵੀ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਜਿਹੜਾ ਹਰਜੀਤ ਸਿੰਘ ਸੰਧੂ ਹੈ, ਇੱਕ ਸਮੇਂ ਅਕਾਲੀ ਆਗੂ ਹੀ ਸੀਗਾ, ਤੇ ਉਹਦੀ ਕੀ ਪੋਜੀਸ਼ਨ ਹੈ?
ਉਹ ਜਿਹੜਾ ਹਰਜੀਤ ਸਿੰਘ ਸੰਧੂ ਆ, ਉਹ ਮਨਜੀਤ ਸਿੰਘ ਮੰਨਾ ਅਕਾਲੀ ਦਲ ਦਾ ਐਮ ਐਲ ਏ ਰਿਹਾ ਬਾਬੇ ਬਕਾਲੇ ਤੋਂ,
ਜੀ। ਹਾਂ। ਜੀ।
ਉਹਨਾਂ ਉਹਦੇ ਨਾਲ ਲੀਡਰੀ ਕੀਤੀ ਆ।
ਠੀਕ ਹੈ।
ਉਦੋਂ ਅਕਾਲੀ ਦਲ ਦਾ ਪਾਰਲੀਮੈਂਟਰੀ ਸੈਕਟਰੀ ਵੀ ਆ ਮਨਜੀਤ ਸਿੰਘ ਮੰਨਾ, ਹੁਣ ਉਹ ਭਾਜਪਾ ਚਲੇ ਗਿਆ, ਉਹਦੇ ਨਾਲ ਹੀ ਇਹ ਭਾਜਪਾ ਜਾ ਗਏ ਹਰਜੀਤ ਸਿੰਘ ਸੰਧੂ।
ਜੀ। ਹੂੰ ਹੂੰ। ਅੱਛਾ। ਹੂੰ।
ਇਹ ਜਦੋਂ ਦਾ ਆਇਆ ਵਾ, ਇਹਨੇ ਆਪਣਾ ਵੀਹ ਪੰਜੀ ਮੁੰਡਿਆਂ ਦਾ ਗਰੁੱਪ ਬਣਾਇਆ ਤੇ ਪਿੰਡ ਪਿੰਡ ਇਹ ਜਾ ਰਹੇ ਨੇ, ਜਿੱਥੇ ਕੋਈ ਭਾਜਪਾ ਦਾ ਨਾਂ ਨਹੀਂ ਸੀ ਲੈਂਦਾ, ਇਹਨਾਂ ਉੱਥੇ ਵੀ ਜਾ ਕੇ ਭਾਜਪਾ ਦਾ ਝੰਡਾ ਲਾਇਆ,
ਜੀ। ਅੱਛਾ। ਠੀਕ ਹੈ।
ਕੈਂਪ ਲਾਉਂਦੇ ਰਹੇ ਨੇ। ਔਰ ਹੁਣ ਵੀ ਇਹ ਪਿੰਡਾਂ ਵਿੱਚ ਜਾ ਕੇ ਦਲਿਤ ਵਰਗ ਦੇ ਲੋਕਾਂ ਨੂੰ ਜ਼ਿਆਦਾ ਇਹ ਆਪਣੇ ਵਲੇਵੇਂ 'ਚ ਲੈ ਰਹੇ ਨੇ।
ਠੀਕ ਹੈ। ਗੁਰਦਿਆਲ ਸਿੰਘ ਜੀ, ਜੇ ਆਪਾਂ ਸਾਰੇ ਹਾਲਾਤ ਦੇ ਹੁਣ ਤੱਕ ਦੇ ਪ੍ਰਚਾਰ ਨੂੰ ਦੇਖੀਏ ਤੇ ਪਾਰਟੀਆਂ ਦੀ ਸਰਗਰਮੀਆਂ ਨੂੰ ਦੇਖੀਏ ਤੇ ਲੋਕਾਂ ਦਾ ਜਿਹੜਾ ਹੰਗਾਰਾ ਮਿਲ ਰਿਹਾ ਉਸ ਨੂੰ ਦੇਖੀਏ।
ਲੋਕਾਂ ਦਾ ਹੰਗਾਰਾ ਇਹ ਆ ਵੀ ਹੁਣ ਜੇ ਕੱਲ ਜਿਹੜਾ ਵਾ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ
ਜੀ।
ਹਰਜੀਤ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਪਿੰਡ ਪਿੰਡ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ, ਸੱਥਾਂ ਵਿੱਚ ਜਾ ਕੇ ਬਹਿ ਰਹੇ ਨੇ
ਹਾਂ ਹਾਂ। ਜੀ ਜੀ। ਜੀ।
ਤੇ ਹਰ ਹਰਮੀਤ ਸਿੰਘ ਸੰਧੂ ਨੂੰ ਵੋਟ ਪਾਉਣ ਲਈ ਪ੍ਰਚਾਰ ਕਰ ਰਹੇ ਨੇ।
ਹਾਂ ਹਾਂ। ਜੀ।
ਉਹਦੇ ਨਾਲ ਵੀ ਪਰ ਉਹਨੂੰ ਜਿਹੜਾ ਸੰਧੂ ਨੂੰ ਫਰਕ ਪੈ ਸਕਦਾ।
ਅੱਛਾ ਗੁਰਦਿਆਲ ਸਿੰਘ ਜੀ, ਅਸਲ ਟੱਕਰ ਕਿਹਦੇ ਵਿੱਚ ਹੋ ਸਕਦੀ ਹੈ?
ਅਸਲ ਟੱਕਰ ਤੇ ਜੇ ਤੁਸੀਂ ਕਹੋ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਵਿੱਚ ਆ,
ਅੱਛਾ, ਕੀ ਅਕਾਲੀ ਦਲ ਇਸ ਪੋਜੀਸ਼ਨ 'ਚ ਹੈ ਕਿ ਉਹ ਅੱਗੇ ਨਾਲੋਂ?
ਕਿਉਂਕਿ ਅਕਾਲੀ ਦਲ ਨੂੰ ਜੇ ਢਾਲ ਆਊਗਾ ਤੇ ਇਹ ਆਪਣਾ ਮਨਦੀਪ ਸਿੰਘ ਦਾ ਵਾਰਸ ਪੰਜਾਬ ਦਾ
ਅੱਛਾ।
ਉਹ ਢਾਲ ਆ ਸਕਦਾ। ਹੋਰ ਅਕਾਲੀ ਦਲ ਦੀ ਜਿਹੜੀ ਉਹ ਸਰਪੰਚ ਸੀ, ਜਿਹੜੇ ਮੌਜੂਦ ਤਰਤਾਲੀ ਚੁਤਾਲੀ ਜਿਹੜੇ ਐਮ ਸੀ ਨੇ, ਉਹ ਆਪਣੇ ਪੂਰੇ ਸਟੈਂਡ ਤੇ ਆ।
ਜੀ। ਠੀਕ ਹੈ।
ਜਿਹੜੀ ਜਿਹੜੀ ਆਮ ਆਦਮੀ ਪਾਰਟੀ ਦੀ ਵੋਟ ਆ, ਇਹ ਆਮ ਆਦਮੀ ਪਾਰਟੀ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਪੈਣੀ, ਇਹ ਹਰਮੀਤ ਸਿੰਘ ਸੰਧੂ ਦੇ ਮੂੰਹ ਨੂੰ ਪੈਣੀ ਆ, ਜਾਂ ਜਿਹੜੇ ਉਹਨਾਂ ਦੇ ਕਾਉਂਸਲਰ ਨੇ, ਜਿਹੜੇ ਲੋਕਾਂ ਦੇ ਕੰਮ ਕਰ ਰਹੇ ਨੇ, ਉਹਨਾਂ ਦਾ ਗਰੁੱਪ ਆ, ਉਹਦੇ ਕਰਕੇ ਉਹਨਾਂ ਨੂੰ ਸ਼ਹਿਰ ਵਿੱਚੋਂ ਜ਼ਿਆਦੀਆਂ ਵੋਟਾਂ ਮਿਲਣਗੀਆਂ ਬਾਕੀ ਉਮੀਦਵਾਰਾਂ ਨਾਲੋਂ।
ਜੀ, ਬਾਕੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਇਸ ਸਮੇਂ ਟੱਕਰ ਹੈ ਉਹ ਅਕਾਲੀ ਦਲ ਬਾਦਲ ਤੇ
ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀ- ਹਰਜੀਤ ਹਰਮੀਤ ਸਿੰਘ ਸੰਧੂ ਦੇ ਵਿੱਚ ਹੈ।
ਵਿਚਾਲੇ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਵਾ ਬਣਦੀ ਹੈ, ਇਹ ਕਿਹਾ ਨਹੀਂ ਜਾ ਸਕਦਾ।
ਹਾਂ।